ਗੁਰੂ ਸਵਾਰਿਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜਾਣ ਕੇ ਖੁਸ਼ੀ ਹੋਏਗੀ, ਅਦਾਰਾ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਨਾਲ ਇੱਕ ਨਵਾਂ ਗਰੁੱਪ ਲੈ ਕੇ ਆ ਰਿਹਾ ਹੈਗਾ, ਜ਼ੀਰੋ ਗਰੁੱਪ। ਇਸ ਦੀ ਜਿਹੜੀ ਹੈਗੀ ਪ੍ਰੇਰਣਾ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਹਰਜੀਤ ਸਿੰਘ ਵੀਰ ਜੀ ਕੋਲੋਂ ਮਿਲੀ ਹੈਗੀ ਅਤੇ ਉਹਨਾਂ ਦੇ ਸਹਿਯੋਗ, ਸੰਗਤਾਂ ਦੇ ਸਹਿਯੋਗ, ਮੈਂਬਰਾਂ ਦੇ ਸਹਿਯੋਗ ਨਾਲ ਇਹ ਗਰੁੱਪ ਤਿਆਰ ਕੀਤਾ ਗਿਆ ਹੈਗਾ। ਇਸ ਦੀ ਪ੍ਰਸ਼ਨੋੱਤਰੀ ਵੀ ਤਿਆਰ ਹੋ ਰਹੀ ਹੈ ਤੇ ਆਪ ਜੀ ਨੇ ਛੋਟੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜਨ ਦੀ ਕੋਸ਼ਿਸ਼ ਕਰਨੀ ਹੈਗੀ। ਛੋਟੇ ਬੱਚੇ ਜਿਹੜੇ ਕਿੰਡਰਗਾਰਟਨ ਤੋਂ ਲੈ ਕੇ ਦੂਜੀ ਕਲਾਸ ਤੱਕ ਅਸੀਂ ਨਹੀਂ ਜੋੜ ਪਾਉਂਦੇ ਸੀ, ਹੁਣ ਉਹਨਾਂ ਵਾਸਤੇ ਇਹ ਨਵਾਂ ਗਰੁੱਪ ਸ਼ੁਰੂ ਕੀਤਾ ਜਾ ਰਿਹਾ ਹੈਗਾ। ਇਸ ਗਰੁੱਪ ਵਿੱਚ ਕਿੰਡਰਗਾਰਟਨ, ਪਹਿਲੀ ਕਲਾਸ, ਦੂਜੀ ਕਲਾਸ ਦੇ ਬੱਚੇ, ਇਹ ਸਾਰੇ ਹੀ ਭਾਗ ਲੈ ਸਕਣਗੇ। ਇਸ ਦਾ ਪੇਪਰ ਵੀ ਪੈਟਰਨ ਜਿਹੜਾ ਹੈਗਾ, ਉਹ ਇਸ ਤਰ੍ਹਾਂ ਦਾ ਰੱਖਿਆ ਗਿਆ ਹੈ ਕਿ ਉਸ ਦੇ ਵਿੱਚ ਬੱਚਿਆਂ ਨੇ ਕੁਝ ਲਿਖਣਾ ਨਹੀਂ ਹੈਗਾ, ਸਿਰਫ ਟਿਕ ਕਰਨਾ ਹੈਗਾ, ਐਰੋ ਮਾਰਕ ਕਰਨੇ ਹੈਗੇ। ਤੇ ਬਾਕੀ ਦੇ ਗਰੁੱਪ ਉਸੇ ਤਰ੍ਹਾਂ ਰਹਿਣਗੇ, ਜਿਵੇਂ ਕਿ ਪਹਿਲਾ ਗਰੁੱਪ ਤੀਜੀ ਤੋਂ ਪੰਜਵੀਂ ਤੱਕ ਹੋਏਗਾ, ਦੂਜਾ ਗਰੁੱਪ ਛੇਵੀਂ ਤੋਂ ਅੱਠਵੀਂ ਤੱਕ ਹੋਏਗਾ, ਤੀਜਾ ਗਰੁੱਪ ਨੌਵੀਂ ਤੋਂ 12ਵੀਂ ਤੱਕ ਹੋਏਗਾ ਅਤੇ ਚੌਥਾ ਗਰੁੱਪ 12ਵੀਂ ਤੋਂ ਉੱਤੇ ਦੇ ਬੱਚੇ ਜਿਹੜੇ ਹੈਗੇ, ਉਹ ਜੋੜੇ ਜਾਣਗੇ। ਇਹ ਸਾਰਾ ਹੀ ਜਿਹੜਾ ਉਪਰਾਲਾ ਹੈਗਾ, ਇਸ ਸਾਲ ਆਪ ਜੀ ਨੇ ਸਾਰੇ ਪ੍ਰਿੰਸੀਪਲ ਸਾਹਿਬਾਨ ਸਕੂਲਾਂ ਦੇ ਅਤੇ ਟੀਚਰ ਸਾਹਿਬਾਨਾਂ ਨੂੰ ਦੱਸਣਾ ਹੈਗਾ ਤੇ ਵੱਧ ਤੋਂ ਵੱਧ ਬੱਚੇ ਪ੍ਰੇਰ ਕੇ ਲਿਆਉਣੇ ਹੈਗੇ, ਤਾਂ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਪ੍ਰੋਜੈਕਟ ਨੂੰ ਸਫਲ ਕਰ ਸਕੀਏ। ਆਪ ਜੀ ਦਾ ਸਹਿਯੋਗ ਪਿਛਲੇ ਸਾਲਾਂ ਵਿੱਚ ਵੀ ਰਹਿੰਦਾ ਸੀਗਾ ਤੇ ਉਹ ਉਮੀਦ ਕਰਦੇ ਹਾਂ ਇਸ ਸਾਲ ਵੀ ਆਪ ਜੀ ਭਰਪੂਰ ਸਹਿਯੋਗ ਦਿਓਗੇ ਅਤੇ ਵੱਧ ਤੋਂ ਵੱਧ ਬੱਚਿਆਂ ਨੂੰ ਜੋੜਨ ਵਿੱਚ ਉਪਰਾਲਾ ਕਰੋਗੇ। ਆਪ ਜੀ ਨੇ ਅੱਗੇ ਵੀ ਬੜੀ ਮਿਹਨਤ ਕੀਤੀ ਹੈਗੀ, ਸਹਿਯੋਗ ਦਿੱਤਾ ਹੈਗਾ ਤੇ ਇਸ ਸਾਲ ਆਪ ਜੀ ਨੇ ਡੇਢ ਗੁਣੇ ਬੱਚੇ ਨਹੀਂ ਕਰਨੇ, ਬਲਕਿ ਦੋ ਗੁਣੇ ਬੱਚੇ ਕਰਨੇ ਹੈਗੇ। ਪਿਛਲੇ ਸਾਲ ਜਿੰਨੇ ਬੱਚੇ ਸੀਗੇ, ਉਸ ਤੋਂ ਦੋ ਗੁਣੇ ਬੱਚੇ ਲਿਆਣੇ ਹੈਗੇ। ਨਵੇਂ ਸਕੂਲ ਵੀ ਜੋੜਨੇ ਹੈਗੇ, ਵੱਧ ਤੋਂ ਵੱਧ ਸਕੂਲ ਲਿਆਣੇ ਹੈਗੇ ਤੇ ਵੱਧ ਤੋਂ ਵੱਧ ਬੱਚੇ ਲਿਆਣੇ ਹੈਗੇ, ਤਾਂ ਕਿ ਇਸ ਪ੍ਰੋਜੈਕਟ ਨੂੰ ਹੋਰ ਵੀ ਸਫਲ ਕੀਤਾ ਜਾ ਸਕੇ। ਇੰਨਾ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੋਏਗਾ। ਇੱਕ ਟੇਬਲ ਅਖੀਰ ਵਿੱਚ ਦਿੱਤਾ ਜਾ ਰਿਹਾ ਹੈ, ਜਿਹਦੇ ਸਾਰੇ ਦਰਜਿਆਂ ਦੀ ਡਿਟੇਲ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।